ਵੱਡੀ ਖ਼ਬਰ, ਸੂਬੇ 'ਚ ਘਟੀ ਗਰੀਬਾਂ ਦੀ ਗਿਣਤੀ, ਸਰਕਾਰ ਕਾਰਡ ਧਾਰਕਾਂ ਦੀ ਸੂਚੀ 'ਚ ਕੀਤੀ ਵੱਡੀ ਸੋਧ। 21,259 ਪਰਿਵਾਰ ਬੀਪੀਐਲ ਬਣ ਕੇ ਚੁੱਕ ਰਹੇ ਸਨ ਫਾਇਦਾ। ਬੀਪੀਐਲ ਕਾਰਡ ਅਪਡੇਟ ਵੈਰੀਫਿਕੇਸ਼ਨ ਹੋਣ ਦੇ ਬਾਵਜੂਦ ਮੁਫ਼ਤ ਰਾਸ਼ਨ ਦਾ ਚੁੱਕਿਆ ਜਾ ਰਿਹਾ ਸੀ ਫਾਇਦਾ। ਹਰਿਆਣਾ ਸਰਕਾਰ ਦੀ ਸਖ਼ਤੀ ਅਤੇ ਨਿਗਰਾਨੀ ਪ੍ਰਣਾਲੀ ਕਾਰਨ ਗਰੀਬੀ ਰੇਖਾ ਬੀਪੀਐਲ ਤੋਂ ਹੇਠਾਂ ਰਹਿਣ ਵਾਲੇ ਪਰਿਵਾਰਾਂ ਦੀ ਗਿਣਤੀ ਤੇਜ਼ੀ ਨਾਲ ਘਟ ਰਹੀ ਹੈ। ਫਰਜ਼ੀ ਬੀਪੀਐਲ ਕਾਰਡ ਧਾਰਕਾਂ ਵਿਰੁੱਧ ਸਖ਼ਤ ਕਾਰਵਾਈ ਦੀ ਚੇਤਾਵਨੀ ਤੋਂ ਬਾਅਦ ਪਿਛਲੇ 3 ਮਹੀਨਿਆਂ ਵਿੱਚ 31,110 ਪਰਿਵਾਰਾਂ ਨੂੰ ਸਰਕਾਰੀ ਯੋਜਨਾਵਾਂ ਤਹਿਤ ਮੁਫ਼ਤ ਰਾਸ਼ਨ ਨਹੀਂ ਮਿਲੇਗਾ। ਭਾਵ ਕਾਫ਼ੀ ਸਾਰੇ ਪਰਿਵਾਰ ਬੀਪੀਐਲ ਸੂਚੀ ਤੋਂ ਬਾਹਰ ਕੀਤੇ ਗਏ ਹਨ। ਦਰਅਸਲ ਸਿਵਲ ਰਿਸੋਰਸ ਇਨਫਰਮੇਸ਼ਨ ਡਿਪਾਰਟਮੈਂਟ ਦੀ ਤਸਦੀਕ ਵਿੱਚ ਜ਼ਿਲ੍ਹੇ ਦੇ ਬੀਪੀਐਲ ਅਤੇ ਅੰਤੋਦਿਆ ਅੰਨ ਯੋਜਨਾ ਅਧੀਨ ਚੁਣੇ ਗਏ ਪਰਿਵਾਰਾਂ ਨੂੰ ਵੱਖ ਕਰ ਦਿੱਤਾ ਗਿਆ ਹੈ। ਇਸ ਵਿੱਚ ਅਮੀਰ ਹੋਣ ਦੇ ਬਾਵਜੂਦ ਸਰਕਾਰੀ ਯੋਜਨਾ ਤਹਿਤ ਮੁਫ਼ਤ ਰਾਸ਼ਨ ਖਾਣ ਵਾਲੇ ਪਰਿਵਾਰਾਂ ਨੂੰ ਚੁਣਿਆ ਗਿਆ ਹੈ। ਜ਼ਿਲ੍ਹੇ ਵਿੱਚ 90,932 ਰਾਸ਼ਨ ਕਾਰਡ ਸਨ। ਹੁਣ ਆਉਣ ਵਾਲੇ ਜੁਲਾਈ ਮਹੀਨੇ ਦੌਰਾਨ ਇਹ ਗਿਣਤੀ ਘਟ ਕੇ 60,822 ਹੋ ਜਾਵੇਗੀ। ਇਸ ਤਰ੍ਹਾਂ ਜ਼ਿਲ੍ਹਾ ਰਾਸ਼ਨ ਡਿਪੂ ਤੇ ਪਹੁੰਚਣ ਵਾਲੇ ਰਾਸ਼ਨ ਕਾਰਡ ਵਿੱਚ ਕਟੌਤੀ ਹੋਣ ਦੀ ਸੰਭਾਵਨਾ ਹੈ। ਜ਼ਿਕਰਯੋਗ ਹੈ ਕਿ ਗਰੀਬ ਪਰਿਵਾਰਾਂ ਨੂੰ ਭੋਜਨ ਸੁਰੱਖਿਆ ਪ੍ਰਦਾਨ ਕਰਨ ਦੇ ਉਦੇਸ਼ ਨਾਲ ਗਰੀਬੀ ਰੇਖਾ ਤੋਂ ਹੇਠਾਂ ਰਹਿ ਰਹੇ ਪਰਿਵਾਰਾਂ ਲਈ ਅੰਤੋਦਿਆ ਅੰਨ ਯੋਜਨਾ ਅਤੇ ਰਾਜ ਬੀਪੀਐਲ ਕਾਰਡ ਬਣਾਏ ਜਾਂਦੇ ਸਨ। ਜ਼ਿਲ੍ਹੇ ਵਿੱਚ ਜੂਨ ਤੱਕ ਕੁੱਲ 2,48,356 ਪਰਿਵਾਰ ਬੀਪੀਐਲ ਸੂਚੀ ਵਿੱਚ ਸ਼ਾਮਲ ਕੀਤੇ ਗਏ ਸਨ। ਇਸ ਦੇ ਨਾਲ ਹੀ 21,245 ਪਰਿਵਾਰ ਅੰਤੋਦਿਆ ਅੰਨ ਯੋਜਨਾ ਅਧੀਨ ਸਹੂਲਤ ਦਾ ਲਾਭ ਲੈ ਰਹੇ ਸਨ। ਜਦੋਂ ਸਰਕਾਰ ਦੇ ਨਿਰਦੇਸ਼ਾਂ ਅਨੁਸਾਰ ਸਿਵਲ ਰਿਸੋਰਸ ਇਨਫਰਮੇਸ਼ਨ ਡਿਪਾਰਟਮੈਂਟ ਨੇ ਵੱਖ-ਵੱਖ ਵਿਭਾਗਾਂ ਤੋਂ ਜਾਣਕਾਰੀ ਇਕੱਠੀ ਕੀਤੀ ਅਤੇ ਪਰਿਵਾਰਕ ਮੈਂਬਰਾਂ ਨੂੰ ਇਕੱਠਾ ਕੀਤਾ ਤਾਂ ਇਸ ਵਿੱਚ ਨਿਰਧਾਰਤ ਮਾਪਦੰਡਾਂ ਤੇ ਖਰਾ ਨਾ ਉਤਰਨ ਵਾਲੇ ਪਰਿਵਾਰਾਂ ਨੂੰ ਵੱਖ ਕਰ ਦਿੱਤਾ ਗਿਆ ਹੈ। ਜ਼ਿਲ੍ਹੇ ਵਿੱਚ 8,779 ਅਜਿਹੇ ਅਪਾਤਰ ਕਾਰਡ ਮਿਲੇ ਹਨ, ਜੋ ਆਪਣੀ ਆਮਦਨ ਵੱਧ ਹੋਣ ਦੇ ਬਾਵਜੂਦ ਸਕੀਮਾਂ ਦਾ ਲਾਭ ਲੈ ਰਹੇ ਸਨ। ਇਨ੍ਹਾਂ ਵਿੱਚੋਂ ਰਾਜ ਦੇ ਬੀਪੀਐਲ ਵਿੱਚ ਸ਼ਾਮਲ 8,646 ਪਰਿਵਾਰ ਅਤੇ ਅੰਤੋਦਿਆ ਅੰਨ ਯੋਜਨਾ ਅਧੀਨ 133 ਪਰਿਵਾਰਾਂ ਨੂੰ ਲਾਭਪਾਤਰੀਆਂ ਵਜੋਂ ਰਾਸ਼ਨ ਕਾਰਡ ਸੂਚੀ ਵਿੱਚੋਂ ਹਟਾ ਦਿੱਤਾ ਗਿਆ ਹੈ। ਵਿਭਾਗ ਸੂਤਰਾਂ ਦੀ ਮੰਨੀਏ ਤਾਂ ਅਜੇ ਸੋਧ ਕਾਰਜ ਜਾਰੀ ਹਨ। ਇਸ ਕਰਕੇ ਅਗਸਤ ਮਹੀਨੇ ਦੌਰਾਨ ਬੀਪੀਐਲ ਅਤੇ ਅੰਤੋਦਿਆ ਅੰਨ ਯੋਜਨਾ ਦੀ ਸੂਚੀ ਵਿੱਚੋਂ ਹਟਾ ਦਿੱਤਾ ਜਾਵੇਗਾ ਅਤੇ ਪਰਿਵਾਰਾਂ ਨੂੰ ਹਟਾ ਦਿੱਤਾ ਜਾਵੇਗਾ। ਸਿਵਲ ਸਰੋਤ ਅਤੇ ਸੂਚਨਾ ਵਿਭਾਗ ਦੇ ਮੈਨੇਜਰ ਰਵਿੰਦਰ ਪੁਨੀਆ ਨੇ ਕਿਹਾ ਕਿ ਹੈੱਡਕੁਆਰਟਰ ਪੱਧਰ ਤੇ ਵਿਭਾਗ ਡਿਜੀਟਲ ਦਸਤਾਵੇਜ਼ਾਂ ਦੇ ਆਧਾਰ ਤੇ ਸਾਰੇ ਵਿਭਾਗਾਂ ਤੋਂ ਜਾਣਕਾਰੀ ਦੇ ਮੇਲ ਅਤੇ ਤਸਦੀਕ ਕਰ ਰਿਹਾ ਹੈ। ਇਸ ਵਿੱਚ ਐਮਐਸਪੀ, ਫਸਲ ਵਿਕਰੇਤਾ, ਆਰਟੀਏ, ਆਰਟੀਆਰ ਫਾਈਲਰਾਂ ਅਤੇ ਹੋਰ ਡਾਟਾ ਦੇ ਆਧਾਰ ਤੇ ਗੈਰ ਕਾਨੂੰਨੀ ਪਰਿਵਾਰਾਂ ਦੀ ਪਛਾਣ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਜ਼ਿਲ੍ਹੇ ਦੇ 485 ਡਿਪੂਆਂ ਤੇ ਇਸ ਸਮੇਂ 2,60,822 ਰਾਸ਼ਨ ਕਾਰਡ ਵੰਡੇ ਜਾ ਰਹੇ ਹਨ, ਜਿਸ ਤਹਿਤ ਪ੍ਰਤੀ ਯੂਨਿਟ 2,42,644 ਲੋਕਾਂ ਨੂੰ ਰਾਸ਼ਨ ਵੰਡਿਆ ਜਾਂਦਾ ਹੈ।
ਵਿਭਾਗ ਨੇ ਲਾਂਚ ਕੀਤੀਆਂ ਮੇਰਾ ਈ-ਕੇਵਾਈਸੀ ਅਤੇ ਆਧਾਰ ਫੇਸ ਆਈਡੀ ਨਾਂ ਦੇ ਨਾਲ ਦੋ ਐਪਸ। ਹਰਿਆਣਾ ਸੂਬੇ 'ਚ ਰਾਸ਼ਨ ਕਾਰਡ ਧਾਰਕਾਂ ਲਈ ਖੁਸ਼ਖਬਰੀ ਇਹ ਹੈ ਕਿ ਹੁਣ ਉਹਨਾਂ ਨੂੰ ਆਪਣਾ ਰਾਸ਼ਨ ਕਾਰਡ ਈ-ਕੇਵਾਈਸੀ ਲੈਣ ਲਈ ਰਾਸ਼ਨ ਡਿਪੂ ਹੋਲਡਰ ਦੀ ਦੁਕਾਨ ਦੇ ਗੇੜੇ ਮਾਰਨ ਦੀ ਜ਼ਰੂਰਤ ਨਹੀਂ ਹੈ। ਉਹ ਹੁਣ ਘਰ ਬੈਠੇ ਹੀ ਕੁਝ ਮਿੰਟਾਂ 'ਚ ਕੇਵਾਈਸੀ ਕਰ ਸਕਣਗੇ। ਇਸ ਸਬੰਧੀ ਖੁਰਾਕ ਸਪਲਾਈ ਵਿਭਾਗ ਦੇ ਹੁਕਮ ਜਾਰੀ ਕਰ ਦਿੱਤੇ ਗਏ ਹਨ। ਰਾਸ਼ਨ ਕਾਰਡ ਧਾਰਕਾਂ ਨੂੰ ਆਪਣੇ ਮੋਬਾਈਲ ਫੋਨ ਵਿੱਚ ਦੋ ਐਪਸ ਡਾਊਨਲੋਡ ਕਰਨੇ ਪੈਣਗੇ, ਜਿਨ੍ਹਾਂ 'ਚ ਦਿੱਤੀਆਂ ਗਈਆਂ ਸ਼ਰਤਾਂ ਨੂੰ ਪੂਰਾ ਕਰਨ ਤੋਂ ਬਾਅਦ ਈ-ਕੇਵਾਈਸੀ ਹੋ ਜਾਵੇਗੀ। ਜ਼ਿਕਰਯੋਗ ਹੈ ਕਿ ਈ-ਕੇਵਾਈਸੀ ਲਾਗੂ ਕਰਨ ਦਾ ਕੰਮ ਪਿਛਲੇ 6 ਮਹੀਨਿਆਂ ਤੋਂ ਚੱਲ ਰਿਹਾ ਹੈ ਅਤੇ ਜ਼ਿਲ੍ਹਿਆਂ ਦੇ 57% ਲੋਕਾਂ ਦੀ ਕੋਲ ਪਹਿਲਾਂ ਹੀ ਈ-ਕੇਵਾਈਸੀ ਹੋ ਚੁੱਕੀ ਹੈ। ਇਸ ਵੇਲੇ ਜ਼ਿਲ੍ਹੇ ਦੇ 485 ਡਿਪੂਆਂ ਤੇ 2,60,822 ਰਾਸ਼ਨ ਕਾਰਡ ਵੰਡੇ ਜਾ ਰਹੇ ਹਨ। ਇਸ ਤਹਿਤ ਪ੍ਰਤੀ ਯੂਨਿਟ ਦੇ 9,42,644 ਲੋਕਾਂ ਨੂੰ ਰਾਸ਼ਨ ਵੰਡਿਆ ਜਾਂਦਾ ਹੈ।